ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਨਰਕ। ਇੱਕ ਵਿਅਕਤੀ ਮਰ ਕੇ ਨਰਕ ਵਿੱਚ ਗਿਆ। ਉਸਨੇ ਦੇਖਿਆ ਕਿ ਹਰੇਕ ਵਿਅਕਤੀ ਨੂੰ ਕਿਸੇ ਵੀ ਦੇਸ਼ ਦੀ ਨਰਕ ਵਿੱਚ ਜਾਣ ਦੀ ਛੋਟ ਹੈ। ਉਸਨੇ ਸੋਚਿਆ, ਚਲੋ ਅਮਰੀਕਾ ਦੇ ਨਰਕ ਵਿੱਚ ਜਾ ਕੇ ਦੇਖਦੇ ਹਾਂ। ਜਦੋਂ ਉੱਥੇ ਪਹੁੰਚਿਆ ਤਾਂ ਉਹ ਦਰਵਾਜ਼ੇ 'ਤੇ ਗਾਰਡ ਗਾਰਡ ਨੂੰ ਮਿਲਿਆ। ਉਸਨੇ ਪੁੱਛਿਆ, ਕਿਉਂ ਭਾਈ, ਅਮਰੀਕਨ ਨਰਕ ਵਿੱਚ ਕੀ ਹੁੰਦਾ ਹੈ? ਗਾਰਡ ਨੇ ਕਿਹਾ, ਕੁਝ ਖਾਸ ਨਹੀਂ। ਸਭ ਤੋਂ ਪਹਿਲਾਂ ਤੁਹਾਨੂੰ ਬਿਜਲੀ ਦੀ ਕੁਰਸੀ 'ਤੇ ਬਿਠਾ ਕੇ ਇੱਕ ਘੰਟਾ ਕਰੰਟ ਲਗਾਇਆ ਜਾਵੇਗਾ। ਫਿਰ ਤੁਹਾਨੂੰ ਇੱਕ ਘੰਟਾ ਲੋਹੇ ਦੇ ਕਿੱਲਾਂ ਵਾਲੇ ਬਿਸਤਰੇ 'ਤੇ ਪਾਇਆ ਜਾਵੇਗਾ। ਉਸ ਤੋਂ ਬਾਅਦ ਇੱਕ ਭੂਤ ਆਵੇਗਾ, ਤੁਹਾਡੀ ਜ਼ਖਮੀ ਪਿੱਠ 'ਤੇ ਪੰਜਾਹ ਕੋਰੜੇ ਮਾਰੇਗਾ। ਇਹ ਸੁਣ ਕੇ ਉਹ ਆਦਮੀ ਬਹੁਤ ਡਰ ਗਿਆ ਤੇ ਉਸਨੇ ਰੂਸ ਵਿੱਚ ਨਰਕ ਵਿੱਚ ਜਾਣ ਦਾ ਫੈਸਲਾ ਕੀਤਾ। ਰੂਸ ਵੱਲ ਮੁੜਿਆ ਤੇ ਉੱਥੇ ਗਾਰਡ ਤੋਂ ਇਹੀ ਪੁੱਛਿਆ ਤਾਂ ਰੂਸ ਦੇ ਪਹਿਰੇਦਾਰ ਨੇ ਵੀ ਤਕਰੀਬਨ ਉਸਨੂੰ ਇਹੀ ਕਹਾਣੀ ਦੱਸੀ ਜੋ ਉਹ ਅਮਰੀਕਾ ਦੇ ਨਰਕ ਵਿੱਚੋਂ ਸੁਣ ਕੇ ਆਇਆ ਸੀ। ਉਹ ਵਿਅਕਤੀ ਇੱਕ ਇੱਕ ਕਰਕੇ ਸਾਰੇ ਦੇਸ਼ਾਂ ਦੇ ਨਰਕਾਂ ਦੇ ਦਰਵਾਜ਼ੇ 'ਤੇ ਗਿਆ। ਹਰ ਥਾਂ ਉਸਨੂੰ ਭਿਆਨਕ ਕਹਾਣੀਆਂ ਸੁਣਨ ਨੂੰ ਮਿਲੀਆਂ। ਅੰਤ ਵਿੱਚ ਉਹ ਭਾਰਤੀ ਨਰਕ ਦੇ ਦਰਵਾਜ਼ੇ 'ਤੇ ਪਹੁੰਚਿਆ। ਨਰਕ ਦੇ ਦਰਵਾਜ਼ੇ ਦੇ ਬਾਹਰ ਅੰਦਰ ਜਾਣ ਲਈ ਲੰਮੀ ਲਾਈਨ ਲੱਗੀ ਹੋਈ ਸੀ। ਲੋਕ ਭਾਰਤੀ ਨਰਕ ਵਿੱਚ ਜਾਣ ਲਈ ਬੇਤਾਬ ਹੋ ਰਹੇ ਸਨ। ਉਸਨੇ ਸੋਚਿਆ ਕਿ ਇੱਥੇ ਜ਼ਰੂਰ ਸਜ਼ਾ ਘੱਟ ਹੋਵੇਗੀ। ਉਸਨੇ ਤੁਰੰਤ ਗਾਰਡ ਨੂੰ ਪੁੱਛਿਆ ਕਿ ਇੱਥੇ ਕਿਹੜੀ ਸਜ਼ਾ ਦਿੱਤੀ ਜਾਂਦੀ ਹੈ। ਗਾਰਡ ਨੇ ਕਿਹਾ, ਕੁਝ ਖਾਸ ਨਹੀਂ। ਸਭ ਤੋਂ ਪਹਿਲਾਂ ਤੁਹਾਨੂੰ ਬਿਜਲੀ ਦੀ ਕੁਰਸੀ 'ਤੇ ਬਿਠਾ ਕੇ ਇੱਕ ਘੰਟਾ ਕਰੰਟ ਲਾਇਆ ਜਾਵੇਗਾ। ਫਿਰ ਇੱਕ ਘੰਟਾ ਤੁਹਾਨੂੰ ਲੋਹੇ ਦੇ ਕਿੱਲਾਂ ਵਾਲੇ ਬਿਸਤਰੇ 'ਤੇ ਪਾਇਆ ਜਾਵੇਗਾ। ਫਿਰ ਇੱਕ ਰਾਖਸ਼ ਆਵੇਗਾ, ਤੁਹਾਡੀ ਜ਼ਖਮੀ ਪਿੱਠ 'ਤੇ ਪੰਜਾਹ ਕੋਰੜੇ ਮਾਰੇਗਾ। ਉਲਝਣ ਵਿੱਚ ਫਸੇ ਵਿਅਕਤੀ ਨੇ ਫਿਰ ਕਿਹਾ, ਇਹ ਸਭ ਕੁਝ ਤਾਂ ਦੂਜੇ ਦੇਸ਼ਾਂ ਦੇ ਨਰਕ ਵਿੱਚ ਵੀ ਹੈ, ਫਿਰ ਇਸ ਨਰਕ ਵਿੱਚ ਕੀ ਫਰਕ ਹੋਇਆ? ਨਾਲੇ ਇੱਥੇ ਤਾਂ ਭੀੜ ਵੀ ਬਹੁਤ ਹੈ। ਚੌਕੀਦਾਰ ਬੋਲਿਆ, ਇੱਥੇ ਬਿਜਲੀ ਵਾਲੀ ਕੁਰਸੀ ਹੈ, ਪਰ ਬਿਜਲੀ ਨਹੀਂ ਹੈ। ਲੋਹੇ ਦੇ ਕਿੱਲਾਂ ਵਾਲਾ ਬਿਸਤਰਾ ਹੈ। ਕਿਸੇ ਬਿਸਤਰੇ 'ਤੇ ਕਿੱਲ ਨਹੀਂ ਹਨ। ਕਿੱਲਾਂ ਕੱਢ ਕੇ ਵੇਚ ਦਿੱਤੀਆਂ ਨੇ। ਇੱਥੇ ਕੋਰੜੇ ਮਾਰਨ ਵਾਲਾ ਰਾਖਸ਼ ਸਰਕਾਰੀ ਨੌਕਰ ਹੈ। ਉਹ ਕਦੇ-ਕਦਾਈਂ ਆਉਂਦਾ ਹੈ, ਦਸਤਖਤ ਕਰਦਾ ਹੈ ਤੇ ਚਾਹ ਪੀ ਕੇ ਮੁੜ ਜਾਂਦਾ ਹੈ ਤੇ ਕਈ ਵਾਰ ਗਲਤੀ ਨਾਲ ਇੱਕ ਦੋ ਕੋਰੜੇ ਮਾਰ ਕੇ ਪੰਜਾਹ ਲਿਖ ਕੇ ਲੇਖਾ ਮੁਕਾ ਕੇ ਚਲਾ ਜਾਂਦਾ ਹੈ। ਬੰਦਾ ਕਹਿੰਦਾ, ਬਾਈ, ਮੈਨੂੰ ਜਲਦੀ ਅੰਦਰ ਭੇਜ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।